ਤਾਂ ਇਸ ਵੇਲੇ ਦੀ ਵੱਡੀ ਖੁਸ਼ਖਬਰੀ ਜਿਹੜੀ ਹੈ, ਉਹ ਡੇਰਾ ਬਿਆਸ ਦੇ ਸ਼ਰਧਾਲੂਆਂ ਦੇ ਨਾਲ ਜੁੜੀ ਹੋਈ ਹੈ। ਜੀ ਹਾਂ, ਦੱਸ ਦਈਏ ਕਿ ਡੇਰਾ ਬਿਆਸ ਦੇ ਸ਼ਰਧਾਲੂਆਂ ਦੇ ਲਈ ਦੋ ਸਪੈਸ਼ਲ ਟ੍ਰੇਨਾਂ ਰੇਲਵੇ ਵਿਭਾਗ ਦੇ ਵੱਲੋਂ ਚਲਾਈਆਂ ਜਾਣਗੀਆਂ। ਇਸ ਦੀ ਜਾਣਕਾਰੀ ਖੁਦ ਰੇਲਵੇ ਦੇ ਵੱਡੇ ਅਫਸਰਾਂ ਨੇ ਦਿੱਤੀ ਹੈ। ਜਿਸ ਤਰੀਕੇ ਦੇ ਨਾਲ ਡੇਰੇ ਦੇ ਲਈ ਸੰਗਤਾਂ ਦੀ ਕਾਫੀ ਜ਼ਿਆਦਾ ਸ਼ਰਧਾ ਹੈ, ਇਸ ਕਰਕੇ ਵੱਖੋ ਵੱਖਰੇ ਸ਼ਹਿਰਾਂ ਤੋਂ ਦੋ ਸਪੈਸ਼ਲ ਟ੍ਰੇਨਾਂ ਚਲਾਈਆਂ ਜਾਣਗੀਆਂ। ਇਸ ਦੀਆਂ ਕਾਫੀ ਜ਼ਿਆਦਾ ਤਸਵੀਰਾਂ ਵੀ ਵਾਇਰਲ ਹੋ ਰਹੀਆਂ ਨੇ ਤੇ ਸੰਗਤਾਂ ਵੀ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੀਆਂ ਨੇ। ਜੀ ਹਾਂ, ਦੱਸ ਦਈਏ ਕਿ ਰਾਧਾ ਸੁਆਮੀ ਡੇਰੇ ਦਾ ਪ੍ਰਭਾਵ Punjab ਹੀ ਨਹੀਂ ਸਗੋਂ ਪੂਰੇ ਦੇਸ਼ ਤੇ ਵਿਦੇਸ਼ ਦੇ ਵਿੱਚ ਹੈ। ਅਕਸਰ ਹੀ ਸ਼ਰਧਾਲੂ ਡੇਰੇ ਦੇ ਵਿੱਚ ਮੱਥਾ ਟੇਕਣ ਦੇ ਲਈ ਆਉਂਦੇ ਨੇ ਤੇ ਕਹਿੰਦੇ ਨੇ ਕਿ ਇੱਥੇ ਤਾਂ ਸਵਰਗ ਸਾਕਸ਼ਾਤ ਵਸਦਾ ਹੈ। ਇਸ ਕਰਕੇ ਕੋਸ਼ਿਸ਼ਾਂ ਇਹੀ ਰਹਿੰਦੀਆਂ ਨੇ ਕਿ ਸ਼ਰਧਾਲੂਆਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਇਸ ਕਰਕੇ ਹੁਣ ਰੇਲਵੇ ਵਿਭਾਗ ਦੇ ਵੱਲੋਂ ਵੀ ਵੱਡਾ ਫੈਸਲਾ ਲਿਆ ਗਿਆ। ਰੇਲਵੇ ਵਿਭਾਗ ਹੁਣ ਚਲਾਉਣ ਜਾ ਰਿਹਾ ਹੈ ਦੋ ਸਪੈਸ਼ਲ ਟ੍ਰੇਨਾਂ। ਤਾਂ ਦੱਸ ਦਈਏ ਕਿ ਰਾਧਾ ਸੁਆਮੀ ਡੇਰੇ ਬਿਆਸ ਦੇ ਸ਼ਰਧਾਲੂਆਂ ਦੇ ਲਈ ਇਹ ਬਹੁਤ ਹੀ ਜ਼ਿਆਦਾ ਚੰਗੀ ਖਬਰ ਹੈ। ਦਰਅਸਲ ਰੇਲਵੇ ਵਿਭਾਗ ਦੇ ਵੱਲੋਂ ਬਿਆਸ ਦੇ ਵਿੱਚ ਰਾਧਾ ਸੁਆਮੀ ਸਤਸੰਗ ਦੇ ਸ਼ਰਧਾਲੂਆਂ ਦੀ ਸਹੂਲਤ ਦੇ ਲਈ ਡੇਰਾ ਬਿਆਸ ਦੇ ਲਈ ਅਜਮੇਰ ਬਿਆਸ ਅਜਮੇਰ ਅਤੇ ਜੋਧਪੁਰ ਤੋਂ ਬਿਆਸ ਜਿਹੜੀਆਂ ਹੈ ਇਹ ਦੋ ਸਪੈਸ਼ਲ ਟ੍ਰੇਨਾਂ ਚਲਾਈਆਂ ਜਾਣਗੀਆਂ। ਜਾਣਕਾਰੀ ਦਿੰਦਿਆਂ ਸਰਕਾਰੀ ਬੁਲਾਰੇ ਨੇ ਦੱਸਿਆ ਹੈ ਕਿ ਟ੍ਰੇਨ ਜਿਹੜੀ ਹੈ ਅਜਮੇਰ ਤੋਂ ਫਿਰ ਬਿਆਸ ਦੇ ਲਈ ਸਪੈਸ਼ਲ ਚੱਲੇਗੀ ਬਾਰਾਂ ਸਤੰਬਰ ਤੋਂ ਤੇ ਅਜਮੇਰ ਤੋਂ ਤਕਰੀਬਨ ਸਵਾ ਪੰਜ ਵਜੇ ਚੱਲੇਗੀ, ਅਗਲੇ ਦਿਨ ਬਾਅਦ ਦੁਪਹਿਰ ਇਹ ਬਿਆਸ ਪਹੁੰਚਾਏਗੀ। ਇਸ ਕਰਕੇ ਹੁਣ ਜਿਹੜੇ ਕਹਿ ਸਕਦੇ ਆ ਕਿ ਰਾਜਸਥਾਨ ਵਾਲੇ ਸੰਗਤਾਂ ਨੇ, ਉਹ ਵੀ ਆਰਾਮ ਨਾਲ ਆ ਕੇ ਡੇਰਾ ਬਿਆਸ ਦੇ ਵਿੱਚ ਨਤਮਸਤਕ ਹੋ ਸਕਦੇ ਨੇ। ਅਕਸਰ ਹੀ ਅਸੀਂ ਵੇਖਦੇ ਹਾਂ ਕਿ ਕਾਫੀ ਜ਼ਿਆਦਾ ਡੇਰੇ ਨੂੰ ਸੰਗਤਾਂ ਪਿਆਰ ਕਰਦੀਆਂ ਨੇ ਤੇ ਕਾਫੀ ਜ਼ਿਆਦਾ ਲੋਕ ਆਪਣੇ ਪੱਧਰ ਦੇ ਉੱਤੇ ਵੀ ਬਹੁਤ ਉਪਰਾਲੇ ਕਰਦੇ ਨੇ, ਕਈ ਤਾਂ ਫ੍ਰੀ ਬੱਸਿਸ ਵੀ ਚਲਾਉਂਦੇ ਨੇ। ਪਰ ਉੱਥੇ ਹੀ ਹੁਣ ਵੱਡੀ ਖਬਰ ਰੇਲਵੇ ਵਿਭਾਗ ਤੋਂ ਸਾਹਮਣੇ ਆਈ ਹੈ। ਰੇਲਵੇ ਵਿਭਾਗ ਅਜਮੇਰ ਜਾਂ ਅਤੇ ਜੋਧਪੁਰ ਦੋ ਥਾਵਾਂ ਤੇ ਉੱਤੇ ਸਪੈਸ਼ਲ ਟ੍ਰੇਨਾਂ ਡੇਰੇ ਬਿਆਸ ਤੱਕ ਚਲਾ ਰਿਹਾ ਹੈ। ਇਸ ਕਰਕੇ ਕਹਿ ਸਕਦੇ ਆ ਜਿਸ ਤਰੀਕੇ ਦੇ ਨਾਲ ਡੇਰੇ ਬਿਆਸ ਦੀਆਂ ਸੰਗਤਾਂ ਦੇ ਲਈ ਵੱਡੀ ਖੁਸ਼ਖਬਰੀ ਹੈ, ਜਿਸ ਤਰੀਕੇ ਦੇ ਨਾਲ ਡੇਰੇ ਦਾ ਪ੍ਰਭਾਵ ਹੈ, ਉਸ ਕਰਕੇ ਹੁਣ ਡੇਰਾ ਬਿਆਸ ਦੇ ਵਿੱਚ ਸੰਗਤਾਂ ਜਿਹੜੀਆਂ ਰਾਜਸਥਾਨ ਤੋਂ ਵੀ ਆ ਸਕਦੀਆਂ ਨੇ, ਆਰਾਮ ਨਾਲ ਮੱਥਾ ਟੇਕ ਸਕਦੀਆਂ ਨੇ।